ਦੋਸਤੋ ਦੋਸਤੋ ਇਸ ਵਕਤ ਅਸੀਂ ਕਰਾਚੋਂ ਪਿੰਡ ਹੈ ਇੱਕ ਤਾਂ ਜਿਹੜੇ ਝਾੜੂ ਵਾਲੇ ਕਹਿੰਦੇ ਨੇ ਕਿ ਸੰਗਰੂਰ ਸਾਡੀ ਰਾਜਧਾਨੀ ਆ ਇੱਕ ਸੰਗਰੂਰ ਦੇ ਵਿੱਚ ਇੱਕ ਹੋਰ ਰਾਜਧਾਨੀ ਆ ਉਹਦਾ ਪਿੰਡ ਦਾ ਨਾਮ ਹੈ ਕਰਾਚੋਂ ਜਿੱਥੋਂ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਜਿਹੜਾ ਉਮੀਦਵਾਰ ਲੜਾਇਆ ਸੀ ਲੋਕ ਸਭਾ ਦਾ ਉਹ ਹਾਰ ਗਿਆ ਸੀਗਾ ਔਰ ਇੱਥੋਂ ਇਸ ਪਿੰਡ ਚੋਂ ਭਗਵੰਤ ਮਾਨ ਦੇ ਖਾਸੋ ਖਾਸ ਬੰਦੇ ਸ਼ਾਇਦ ਕੋਈ ਉਹਦੇ ਓਐਸਟੀ ਵਗੈਰਾ ਵੀ ਲੱਗੇ ਹੋਏ ਨੇ ਤਾਂ ਸੰਗਰੂਰ ਰਾਜਧਾਨੀ ਵਿੱਚ ਇੱਕ ਹੋਰ ਰਾਜਧਾਨੀ ਕਰਾਚੋਂ ਔਰ ਅਸੀਂ ਪਹੁੰਚੇ ਹਾਂ ਇਸ ਪਿੰਡ ਵਿੱਚ ਇਸ ਕਰਕੇ ਕਿ ਇਹ ਤੁਸੀਂ ਦੇਖ ਰਹੇ ਹੋ ਸਾਰੇ ਇਹ ਜਿਹੜੇ ਆਪਣੇ ਵਾਟਰ ਵਰਕਸ ਨੇ ਜਿਹੜੀਆਂ ਟੈਂਕੀਆਂ ਨੇ ਸਾਰੇ ਪਿੰਡਾਂ ਦੇ ਵਿੱਚ ਲਗਭਗ 10000 ਦੇ ਲਾਗੇ ਟੈਂਕੀਆਂ ਤੇ ਮੁਲਾਜ਼ਮ ਪੰਚਾਇਤਾਂ ਵੱਲੋਂ ਤਨਖਾਹ ਦੇਣ ਤੇ ਰੱਖੇ ਹੋਏ ਨੇ ਔਰ ਤੁਸੀਂ ਹੈਰਾਨ ਹੋਗੇ ਤਨਖਾਹਾਂ ਕਿੰਨੀਆਂ-ਕਿੰਨੀਆਂ ਨੇ ਸਿਰਫ 3350 4000 ਡਿਪੈਂਡਿੰਗ ਔਨ ਦਾ ਪੰਚਾਇਤ ਹੁਣ ਤੁਸੀਂ ਦੇਖ ਲਓ ਕਿ ਅੱਜ ਦੇ ਮਹਿੰਗਾਈ ਯੋਗ ਵਿੱਚ 3500 ਜਾਂ 4000 ਨਾਲ ਕੀ ਗੁਜ਼ਾਰਾ ਹੋ ਸਕਦਾ ਕੀ ਉਹ ਖਾਊਗਾ ਤੇ ਕੀ ਬੱਚਿਆਂ ਨੂੰ ਪੜ੍ਹਾਊਗਾ ਇਸ ਕਰਕੇ ਇਹ ਇਹਨਾਂ ਸਾਰਿਆਂ ਦਾ ਇਹ ਕਹਿਣਾ ਵਾ ਕਿ ਸਾਨੂੰ ਘਟੋ ਘਟ ਜਿਹੜਾ ਹਰਿਆਣਾ ਔਰ ਦੂਸਰੀਆਂ ਸਟੇਟਸ ਨੇ ਡੀਸੀ ਰੇਟ ਤੇ ਉੱਤੇ ਆਪਣੇ ਭਰਤੀ ਕਰ ਲਏ ਨੇ ਉਹਨਾਂ ਨੇ 19500 ਰੁਪਿਆ ਪ੍ਰਤੀ ਮਹੀਨਾ ਦੇ ਉੱਤੇ ਜਿਹੜੇ ਇਹ ਪੰਪ ਆਪਰੇਟਰ ਕਹਿੰਦੇ ਨੇ ਇਹ ਟੈਂਕੀਆਂ ਨੂੰ ਚਲਾਉਂਦੇ ਨੇ ਪੰਜਾਬ ਜਿਹੜਾ ਪਾਣੀ ਤੁਸੀਂ ਪਿੰਡਾਂ ਚ ਪੀਂਨੇ ਹੋ ਜਾਂ ਸ਼ਾਇਦ ਸ਼ਹਿਰਾਂ ਚ ਵੀ ਪੀਂਨੇ ਹੋ ਉਹ ਟੈਂਕੀਆਂ ਨੂੰ ਚਲਾਉਣ ਵਾਲੇ ਇਹ ਸਾਰੇ ਸਤਕਾਰਯੋਗ ਭਰਾ ਨੇ ਇਹ ਇਨਾਂ ਦੇ ਪ੍ਰਧਾਨ ਜੀ ਨੇ ਮਨਜੀਤ ਸਿੰਘ ਇਹਨਾਂ ਦਾ ਸੁਖਜੀਤ ਸਿੰਘ ਸੁਖਜੀਤ ਸਿੰਘ ਇਹਨਾਂ ਦੇ ਪ੍ਰਧਾਨ ਜੀ ਨੇ ਇਹ ਸਾਰੇ ਇਸ ਧਰਨੇ ਤੇ ਬੈਠੇ ਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਲਗਭਗ 6 ਮਹੀਨੇ ਹੋ ਗਏ 6 ਮਹੀਨਿਆਂ ਦੇ ਧਰਨੇ ਤੇ ਬੈਠੇ ਨੇ ਰਾਜਧਾਨੀ ਦੇ ਰਾਜਧਾਨੀ ਵਿੱਚ ਇੱਕ ਹੋਰ ਰਾਜਧਾਨੀ ਕਰਾਚੋ ਚ ਕੁਝ ਸੁਣਨ ਨਹੀਂ ਆਇਆ ਕਹਿੰਦੇ ਬੰਦਾ ਹਾਲ ਵੀ ਨਹੀਂ ਪੁੱਛਣ ਆਇਆ ਸਾਡਾ ਔਰ ਕੁਝ ਵਿਅਕਤੀ ਉੱਤੇ ਟੈਂਕੀ ਤੇ ਚੜੇ ਨੇ ਡਿੜਬੇ ਹਲਕੇ ਦੇ ਉਹਨਾਂ ਨੂੰ ਸ਼ਾਇਦ 10 ਸਾਲ ਤੋਂ ਸਰਕਾਰ ਨੇ ਤਨਖਾਹ ਨਹੀਂ ਦਿੱਤੀ ਪੰਚਾਇਤਾਂ ਕੋ ਪੈਸੇ ਹੈ ਨਹੀਂ ਵਿਚਾਰਿਆਂ ਦੇ ਕੋਲ ਪੰਚਾਇਤ ਕਿੱਥੋਂ ਪੈਸੇ ਦੇ ਦੂ ਕਿਉਂਕਿ ਪੰਚਾਇਤਾਂ ਨੂੰ ਜਿਹੜੇ ਕੰਜ਼ਿਊਮਰਸ ਨੇ ਉਹ ਹਰ ਮਹੀਨੇ ਜਿਹੜਾ ਖਪਤ ਆਉਂਦੀ ਆ ਉਹਨਾਂ ਦਾ ਪੈਸਾ ਬਿੱਲ ਆਉਂਦਾ ਉਹ ਦਿੰਦੇ ਨਹੀਂਗੇ ਰਾਜਨੀਤੀ ਚੱਲਦੀ ਆ ਕਿਉਂਕਿ ਸਰਕਾਰ ਨੇੜੇ ਜਾ ਕੇ ਕੇਰੀ ਕਹਿ ਦਿੰਦੀ ਕਿ ਸਰਕਾਰ ਜਿਹੜੀ ਆ ਜਿਹੜੀਆਂ ਟੈਂਕੀਆਂ ਦੇ ਪੈਸੇ ਨਹੀਂ ਦਿੱਤੇਗੇ ਬਿੱਲ ਉਹ ਸਰਕਾਰ ਸਾਰਾ ਮਾਫ ਕਰਦੀ ਆ ਤਾਂ ਲੋਕਾਂ ਨੂੰ ਜਿੱਦਾਂ ਐ ਲੱਗਦਾ ਕਿ ਬਾਅਦ ਚ ਵੀ ਮਾਫ ਹੋਈ ਜਾਣੇ ਚੋਣਾਂ ਦੇ ਲਾਗੇ ਤੇ ਦੇਣੇ ਕਹਦੇ ਲਈ ਆ ਇੱਕ ਸੱਜਣ ਹੋਰ ਸੀ ਇੱਥੇ ਜਿਹਨਾਂ ਨੂੰ 10 ਸਾਲ ਦੀ ਤਨਖਾਹ ਨਹੀਂ ਮਿਲੀ ਆ ਦੱਸੋ ਤੁਸੀਂ ਕੀ ਨਾਮ ਤੁਹਾਡਾ ਮਨਜੀਤ ਸਿੰਘ ਕਿਹੜਾ ਪਿੰਡ ਹੈ ਤੁਹਾਡਾ ਫਤੇਗੜ ਪਿੰਡ ਆ ਮਨਜੀਤ ਸਿੰਘ ਹੁਣੇ ਮੇਰੇ ਕੋਲ ਖੜੇ ਨੇ ਕਿੰਨੇ ਸਾਲ ਹੋ ਗਏ ਤਨਖਾਹ 10 ਸਾਲ ਦੀ ਇਹਨੂੰ ਤਨਖਾਹ ਨਹੀਂ ਦਿੱਤੀ ਹੁਣ ਤੁਸੀਂ ਦੱਸੋ ਮੈਂ ਇਹਨੂੰ ਪੁੱਛਿਆ ਵੀ ਤੁਸੀਂ ਕਿਉਂ ਕੰਮ ਕਰੀ ਜਾਂਦੇ ਕਹਿੰਦੇ ਜੀ ਆਸ ਆ ਸਾਨੂੰ ਵੀ ਸ਼ਾਇਦ 6 ਮਹੀਨੇ ਕਰ ਲਈਏ ਕੰਮ ਫੇਰ ਪੱਕੇ ਹੋ ਜਾਾਂਗੇ ਜਾਂ ਤਨਖਾਹ ਮਿਲ ਜੂਗੀ ਅਸੂਲਨ ਤਾਂ ਇਹ ਆਲਮੋਸਟ 10000 ਪਰਵਾਲ ਹੈ ਪੰਜਾਬ ਦਾ ਇਨਵੋਲਡ ਇਹਨਾਂ ਨੂੰ ਕੋਈ ਬੇਸਿਕ ਜੀ ਸੈਲਰੀ ਜਿੱਦਾਂ 19500 ਜਾਂ 20000 ਰੁਪਏ ਦੇ ਉੱਤੇ ਇਹਨਾਂ ਨੂੰ ਗਵਰਨਮੈਂਟ ਜਿਹੜੀ ਆ ਉਹ ਰੇਟ ਬਣ ਕੇ ਪੰਜਾਬ ਸਰਕਾਰ ਪੰਚਾਇਤ ਦੇ ਥਰੂ ਡੈਜ਼ਿਗਨੇਟਿਡ ਤਰੀਕੇ ਨਾਲ ਇਹਨਾਂ ਦੇ ਅਕਾਊਂਟ ਵਿੱਚ ਹਰ ਮਹੀਨੇ ਪੈਸੇ ਪਾ ਦਵੇ ਕਿਉਂਕਿ ਇਹ ਸਾਰਾ ਦਿਨ ਕੰਮ ਕਰਦੇ ਨੇ ਕਹਿੰਦੇ ਜਦੋਂ ਲੋੜ ਪੈਂਦੀ ਸਾਨੂੰ ਵੈਸੇ ਵੀ ਬੁਲਾ ਲੈਂਦੇ ਨੇ ਕਿ ਅੱਜ ਫਲਾਣੇ ਦੇ ਘਰ ਬਹੁਤ ਇੰਪੋਰਟੈਂਟ ਕੋਈ ਫੰਕਸ਼ਨ ਹੈਗਾ ਚਲ ਛੱਡ ਪਾਣੀ ਇਹਨਾਂ ਤੋਂ ਹੋਰ ਵੀ ਕੰਮ ਲੈ ਲੈਂਦੀਆਂ ਪਿੰਡ ਦੀਆਂ ਪੰਚਾਇਤਾਂ ਲੇਕਿਨ ਇਹਨਾਂ ਪੰਪ ਆਪਰੇਟਰਾਂ ਦੀ ਕਿਸੇ ਨੇ ਸਾਰ ਨਹੀਂ ਲਈ ਸੋ ਮੈਂ ਚਾਹਨਾ ਵਾ ਭਗਵੰਤ ਮਾਨ ਨੂੰ ਮੇਰੀ ਬੇਨਤੀ ਸਮਝ ਲਓ ਕਿ ਰਾਜਧਾਨੀ ਦੇ ਵਿੱਚ ਰਾਜਧਾਨੀ ਕਰਾਚੋ ਵਿੱਚ ਬੈਠੇ ਨੇ ਵਿਚਾਰੇ 6 ਮਹੀਨਿਆਂ ਦੇ ਇਹਨਾਂ ਦੀ ਗੱਲ ਸੁਣੋ ਇਹਨਾਂ ਤੇ ਤਰਸ ਖਾਓ ਔਰ ਇਹਨਾਂ ਨੂੰ ਬਣਦੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਆਪਾਂ ਮੰਗ ਪੱਤਰ ਜਿਹੜਾ ਤੁਹਾਨੂੰ ਦਿੱਤਾ ਹੋਇਆ ਵਾ ਉਸ ਮੰਗ ਪੱਤਰ ਦੇ ਅਨੁਸਾਰ ਇਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਦੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗ੍ਰਾਮ ਪੰਚਾਇਤੀ ਪਪ ਪ੍ਰੈਟ ਜਿੰਦਾਬਾਦ ਗ੍ਰਾਮ ਪੰਚਾਇਤੀ ਪਪ ਪ੍ਰੈਟ ਜਿੰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਚਲੋ